ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਅੱਜ ਦੀ ਵੀਡੀਓ ਥੋੜੀ ਜਿਹੀ ਲੰਮੀ ਵੀ ਹੋ ਜਾਣੀ ਆ ਤੇ ਇੱਕ ਜਿਹੜਾ ਮੁੱਦਾ ਜ਼ਿਆਦਾ ਭਖੀ ਜਾਂਦਾ ਮੋਡੀਫਿਕੇਸ਼ਨ ਦਾ, ਕੀ ਚੀਜ਼ ਆ ਮੋਡੀਫਿਕੇਸ਼ਨ, ਕੀ ਲੋੜ ਕੀ ਪੈਂਦੀ ਆ ਮੋਡੀਫਿਕੇਸ਼ਨ ਕਰਵਾਉਣ ਦੀ, ਅੱਜ ਸਾਰੀਆਂ ਉਹਨਾਂ ਗੱਲਾਂ ਬਾਤਾਂ ਤੇ ਆਪਾਂ ਗੱਲਬਾਤ ਕਰਨੀ ਆ। ਬਹੁਤ ਜਾਇਜ਼ ਕਾਰਨ ਆ ਲੋਕਾਂ ਦਾ ਇਹ ਕਹਿਣਾ ਵੀ ਮੋਡੀਫਿਕੇਸ਼ਨ ਨਹੀਂ ਕਰਵਾਉਣੀ ਚਾਹੀਦੀ, ਕਿਉਂਕਿ ਉਹ ਆਪਦੀ ਥਾਂ ਤੇ ਬਿਲਕੁਲ ਸਹੀ ਆ। ਜਦੋਂ ਮੋਡੀਫਿਕੇਸ਼ਨ ਟਰੈਕਟਰ ਦੀ ਕੀਤੀ ਜਾਂਦੀ ਆ, ਇੱਕ ਤਾਂ ਹੁਣ ਇਹ ਨਾਮ ਬੜਾ ਗੁੰਝਲਦਾਰ ਬਣਿਆ ਹੋਇਆ, ਲੋਕ ਸਾਰੇ ਨਾ ਇਸ ਸ਼ਬਦ ਨੂੰ ਵਰਤਦੇ ਆ ਆਪਦੇ ਫਾਇਦੇ ਦੇ ਲਈ। ਮੋਡੀਫਿਕੇਸ਼ਨ ਕੋਈ ਵੱਡੀ ਚੀਜ਼ ਨਹੀਂ, ਕੋਈ ਇਹਦਾ ਨਾਂ ਹੀ ਸਿਰਫ ਚੋਰੀ ਦਾ ਇੱਕ ਨਾਮ ਹੈ ਇਸ ਚੀਜ਼ ਦਾ। ਕੋਈ ਆਪਾਂ ਇਹ ਗੱਲ ਨਹੀਂ ਕਹਿ ਸਕਦੇ ਕਿ ਕਿਉਂਕਿ ਜਿਹੜੀ ਚੀਜ਼ ਦਾ ਆਪਾਂ ਕਿਸੇ ਨੂੰ ਜ਼ਾਹਰ ਨਹੀਂ ਕਰਨਾਗਾ, ਅੰਦਰਲਾ ਲਕੋ ਵੀ ਫਲਾਨਾ ਕੰਮ ਕਰਤਾ, ਉਸ ਚੀਜ਼ ਦਾ ਨਾਮ ਮੋਡੀਫਿਕੇਸ਼ਨ ਹੋ ਜਾਂਦਾ। ਟਰੈਕਟਰ ਦੀ ਪਾਵਰ ਵਧਾਉਣ ਦੇ ਲਈ ਕੀ ਕੀ ਕੀਤੇ ਜਾਂਦੇ ਆ ਹੱਲ? ਪਲੰਜਰ ਮੋਟੇ ਪਾ ਦਿੰਦੇ ਆ। ਪਲੰਜਰ ਮੋਟੇ ਪਾਉਣ ਤੋਂ ਬਾਅਦ ਵੇਟ ਸਪਰਿੰਗ ਹੋ ਗਈ, ਇਹ ਨਹੀਂ ਤਾਂ ਨੋਇਲਾਂ ਦਾ ਨੰਬਰ ਵੀ ਚੇਂਜ ਹੋ ਜਾਂਦਾ। ਇਸ ਤੋਂ ਗਾਂਹ ਜਾ ਕੇ ਟਰਬੋ ਚੇਂਜ ਹੋ ਜਾਂਦੀ ਆ, ਡਾਇਫਰਾਮ ਲੱਗ ਜਾਂਦੀ ਆ ਪੰਪ ਨੂੰ, ਇੰਜਨ ਦੀ ਕੇਮ ਚੇਂਜ ਹੋ ਜਾਂਦੀ ਆ, ਕਿਸੇ ਦਾ ਗਰਮ ਹੁੰਦਾ ਉੱਥੇ ਹੱਲ ਹੋ ਜਾਂਦੇ ਆ। ਦਿੱਕਤ ਇਹ ਨਹੀਂ ਵੀ ਮੋਡੀਫਿਕੇਸ਼ਨ ਮਾੜੀ ਆ ਜਾਂ ਚੰਗੀ ਆ, ਜਦੋਂ ਇਹਦਾ ਨਾਂ ਹੀ ਇੱਕ ਮੋਡੀਫਿਕੇਸ਼ਨ ਲੈਤਾ, ਮਤਲਬ ਇਹ ਆ ਵੀ ਟਕੀਰੀ 'ਚ ਕੋਈ ਨਾ ਬੁੱਝੇ, ਫਿਰ ਇਹਦੇ 'ਚ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਕੀ ਚੀਜ਼ ਸਹੀ ਆ, ਕੀ ਚੀਜ਼ ਗਲਤ ਆ। ਜੇ ਤਾਂ ਕਿਸੇ ਨੂੰ ਸਹੀ ਇਹ ਗੱਲ ਦੱਸੋਗੇ ਵੀ ਹਾਂ ਵੀ ਅਸੀਂ ਟਰਬੋ ਚੇਂਜ ਕੀਤੀ, ਤੁਹਾਡੀ ਵੱਡੀ ਲਾਈ ਆ, ਫਿਰ ਅਗਲਾ ਕਾਰਨ ਪੁੱਛਦਾ ਵੀ ਕਿਹੜੀ ਲਾਈ ਆ। ਉੱਥੇ ਫਿਰ ਟਰਬੋ ਲਈ ਹੋਰ ਹੁੰਦੀ ਆ, ਲਾਈ ਹੋਰ ਹੁੰਦੀ ਆ, ਲਈ ਕਿੰਨੇ ਦੀ ਆ, ਉਹਦੇ ਸੌ ਰਾਜ ਖੁੱਲਦੇ ਆ। ਉਸ ਚੀਜ਼ 'ਚ ਬੰਦਾ ਨੰਗਾ ਹੁੰਦਾ, ਫਿਰ ਉਹਦਾ ਨਾਂ ਇੱਕ ਮੋਡੀਫਿਕੇਸ਼ਨ ਲਾ ਦਿੰਦੇ ਆ। ਪੰਪ ਦੇ ਪਲੰਜਰ ਮੋਟੇ ਪਾਉਣਾ, ਉਹਨੂੰ ਮੋਟੇ ਪਾਉਣਾ ਨਹੀਂ ਕਿਹਾ ਜਾਂਦਾ, ਉਹਨੂੰ ਮੋਡੀਫਾਈ ਕਰਨਾ ਕਿਹਾ ਜਾਂਦਾ। ਇਹ ਸਭ ਗੁੰਝਲਦਾਰ ਕਹਾਣੀਆਂ। ਮੋਟਾ ਮੋਟਾ ਫਰਕ ਤੁਹਾਨੂੰ ਮੈਂ ਸਮਝਾਉਂਦਾ ਹੁਣ, ਫਰਕ ਕਿਆ ਤੋਂ ਪੈਂਦਾ, ਕਿਹੜੀਆਂ ਗੱਲਾਂ 'ਚੋਂ ਪੈਂਦਾ। ਜਦੋਂ ਟਰੈਕਟਰ ਨੂੰ ਤੁਸੀਂ ਮੋਡੀਫਾਈ ਕਰਵਾ ਰਹੇ ਹੋ, ਜੇ ਤਾਂ ਉਹ ਸਹੀ ਹੋਈ ਆ ਤਾਂ ਵੈਲ ਐਂਡ ਗੁੱਡ ਆ। ਜਿੱਥੇ ਜਾ ਕੇ ਤੁਹਾਡੀ ਮੋਡੀਫਿਕੇਸ਼ਨ ਦੇ ਵਿੱਚ ਦਿੱਕਤ ਆਉਣੀਆਂ ਸ਼ੁਰੂ ਹੋ ਜਾਂਦੀਆਂ, ਕਿਸੇ ਨੇ ਟਰਬੋ ਬਹੁਤ ਹੀ ਨਜਾਇਜ਼ ਵੱਡਾ ਲਾਤਾ। ਹੁਣ ਆਪਣੇ ਕੋਲੇ ਟਰੈਕਟਰ ਖੜਿਆ, ਮੈਂ ਦਿਖਾਉਂਦਾ ਨਹੀਂ ਚਲੋ, ਕਿਉਂਕਿ ਕਾਰਨ ਕੀ ਆ ਵੀ ਉਹ ਵੀ ਕਿਸੇ ਨਾਮੀ ਬੰਦੇ ਨੇ ਕੀਤੇ ਹੁੰਦੇ ਆ। ਉਹਦੇ 'ਚ ਜਦੋਂ ਦਿੱਕਤ ਪਰੇਸ਼ਾਨੀ ਆਉਂਦੀ ਆ, ਫਿਰ ਅਗਲਾ ਇਸ ਚੀਜ਼ ਦਾ ਬਲੇਮ ਸਾਡੇ ਤੇ ਬਣਦਾ ਵੀ ਤੂੰ ਯਾਰ ਸਾਡੇ ਦਿਖਾਉਣਾ, ਸਾਡਾ ਮਾੜਾ ਐ ਜਾਊ। ਤੁਸੀਂ ਆਪਦੀ ਬਣੀ ਨਿਬੜਿਆ ਕਰੋ, ਜਿਹਦੇ ਨਾਲ ਜੋ ਵੀ ਨਿਬੜਿਆ ਹੋਇਆ। ਮੇਰਾ ਫਰਜ਼ ਹੈਗਾ ਸਮਝਾਉਣਾ, ਮੈਂ ਤੁਹਾਨੂੰ ਸਿਰਫ ਸਮਝਾ ਸਕਦਾ ਇਹਨਾਂ ਗੱਲਾਂ 'ਚ। ਟਰਬੋ ਦਾ ਕੰਮ ਹੈਗਾ ਹਵਾ ਦੇਣਾ। ਆਹ ਓਰੀਜਨਲ ਟਰਬੋ ਇੱਕ ਛੱਤੀ ਤੀਹ ਨਿਊ ਹਾਲੈਂਡ ਦੀ। ਇੱਥੋਂ ਜਿਹੜਾ ਧੂੰਆਂ ਨਿਕਲ ਰਿਹਾ ਉਹ ਇੱਥੋਂ ਦੀ ਅੰਦਰ ਜਾਣਾ, ਇਹਦੇ ਅੰਦਰ ਦੀ ਜਦੋਂ ਚਲ ਗਿਆ ਉਹਨੇ ਬਾਹਰ ਨਿਕਲਦੇ ਨੇ ਇਸ ਪੱਖੀ ਨੂੰ ਘੁਮਾਉਣਾ, ਆਹ ਪੱਖੀ ਘੁੰਮਣੀ ਆ।
ਇਹ ਘੁੰਮੂਗੀ ਇਹ ਸ਼ਾਫਟ ਦੇ ਨਾਲ, ਇਹਦੇ ਵਿੱਚ ਇੱਕ ਸ਼ਾਫਟ ਆ, ਇੱਥੋਂ ਇਹਨੂੰ ਤੇਲ ਦਿੱਤਾ ਜਾਂਦਾ, ਥੱਲੇ ਦੀ ਇਹਨੇ ਵਾਪਸੀ ਚੋਂ ਡੋਲ੍ਹ ਦੇਣਾ। ਉਹ ਫਿਰ ਉਸ ਸ਼ਾਫਟ ਨਾਲ ਇੱਧਰ ਅਟੈਚ ਹੁੰਦੀ ਹੈ ਟਰਬਾਈਨ। ਇਹ ਜਦੋਂ ਇਹ ਘੁੰਮਦੀ ਆ, ਇਹਨੇ ਘੁੰਮ ਕੇ ਇੱਥੋਂ ਹਵਾ ਏਅਰ ਕਲੀਨਰ ਚੋਂ ਖਿੱਚ ਕੇ ਉਹਨੂੰ ਹਵਾ ਦੀ ਮਾਤਰਾ ਨੂੰ ਵਧਾ ਕੇ ਕੰਪਰੈਸ ਕਰਕੇ ਬਾਹਰ ਕੱਢਣਾ ਹੁੰਦਾ। ਕੰਪਰੈਸ ਕੀਤੀ ਹੋਈ ਹਵਾ ਹਮੇਸ਼ਾ ਹੀ ਗਰਮ ਹੁੰਦੀ ਆ। ਜਿਹੜੀ ਟਰਬੋ ਦਾ ਪ੍ਰੈਸ਼ਰ ਘੱਟ ਆ, ਉਹਦੀ ਕੰਪਰੈਸ਼ਨ ਰੇਸ਼ੋ ਵੀ ਘੱਟ ਹੋਊਗੀ, ਉਹ ਹਵਾ ਨੂੰ ਘੱਟ ਕੰਪਰੈਸ ਕਰੂਗੀ। ਜਿੰਨੀ ਹਵਾ ਘੱਟ ਕੰਪਰੈਸ ਹੋਊਗੀ, ਉਨੀ ਹੀ ਹਵਾ ਘੱਟ ਗਰਮ ਹੋਊਗੀ। ਜਿਹੜੇ ਟਰੈਕਟਰ ਗਰਮ ਹੁੰਦੇ ਆ, ਉਹਨਾਂ ਦਾ ਕਾਰਨ ਇਹੀ ਆ ਵੀ ਟਰਬੋ ਬਹੁਤੀ ਨਜਾਇਜ਼ ਵੱਡੀ ਲੱਗ ਜਾਂਦੀ ਆ। ਜਦੋਂ ਜ਼ਿਆਦਾ ਵੱਡੀ ਲੱਗ ਜਾਂਦੀ ਆ, ਉਹਨੇ ਕੀ ਕਰਨਾ, ਹਵਾ ਨੂੰ ਜ਼ਿਆਦਾ ਕੰਪਰੈਸ ਕੀਤਾ ਹੋਇਆ, ਉਹਦੀ ਡੈਂਸਿਟੀ ਘਟ ਜਾਂਦੀ ਆ, ਉੱਥੇ ਜਾ ਕੇ ਇਹਨੇ ਟਰੈਕਟਰ ਨੂੰ ਗਰਮ ਕਰਨਾ ਹੀ ਕਰਨਾ। ਉਸ ਚੀਜ਼ ਦੇ ਸੋਲਿਊਸ਼ਨ ਦੇ ਵਜੋਂ ਫਿਰ ਮੂਹਰੇ ਇੱਕ ਇਸ ਪਾਈਪ ਦੇ ਜਿਹੜੀ ਹਾਊਸ ਪਾਈਪ ਲੰਘਦੀ ਆ, ਉਹਦੇ ਸੰਨ ਦੇ ਵਿੱਚ ਇੱਕ ਇੰਟਰਕੂਲਰ ਇੰਸਟਾਲ ਕਰਨਾ ਪੈਂਦਾ ਆਪਾਂ ਨੂੰ। ਇੰਟਰਕੂਲਰ ਕੀ ਕਰਦਾ, ਉਸ ਹਵਾ ਨੂੰ ਬਹੁਤ ਪਾਈਪਾਂ ਦੇ ਵਿੱਚ ਦੀ ਕ੍ਰਾਸ ਹੋ ਕੇ ਲੰਘਣਾ ਪੈਂਦਾ, ਇੱਕ ਮੀਡੀਅਮ ਬਣ ਜਾਂਦਾ ਜਿੱਥੋਂ ਦੀ ਰੇਡੀਏਟਰ ਦੇ ਮੂਹਰ ਦੀ ਹਵਾ ਸਿੰਕ ਹੁੰਦੀ ਆ, ਥੋੜੀ ਜਿਹੀ ਹੀਟ ਉਹਦੀ ਘਟ ਜਾਂਦੀ ਆ, ਉਹ ਹਵਾ ਠਰ ਕੇ ਜਾਂਦੀ ਹੈ, ਜਿਹਦੇ ਨਾਲ ਡੈਂਸਿਟੀ ਥੋੜੀ ਜਿਹੀ ਵੱਧ ਜਾਂਦੀ ਆ ਤੇ ਇੰਜਨ ਨੂੰ ਹਵਾ ਦੀ ਤਪਸ਼ ਨਾਲ ਗਰਮ ਨਹੀਂ ਹੁੰਦਾ। ਇੱਕ ਦਿਮਾਗ ਦੇ ਵਿੱਚ ਹੋਰ ਵਹਿਮ ਬੜਾ ਲੋਕਾਂ ਦੇ ਆ ਜਾਂਦਾ ਵੀ ਮੋਡੀਫਿਕੇਸ਼ਨ ਨਾਲ ਟਰੈਕਟਰ ਗਰਮ ਹੁੰਦੇ ਆ। ਹਾਂ ਹੁੰਦੇ ਆ, ਗਲਤ ਮੋਡੀਫਿਕੇਸ਼ਨ ਨਾਲ ਟਰੈਕਟਰ ਗਰਮ ਹੋਊਗਾ। ਕਾਰਨ ਕੀ ਆ, ਜਦੋਂ ਪਾਵਰ ਵਧੂਗੀ ਤਾਂ ਹੀਟ ਵਧਣੀ ਵਧਣੀ ਆ। ਕੋਈ ਵੀ ਟਰੈਕਟਰ ਦੀ ਪਾਵਰ ਐਸੀ ਹੈ ਨਹੀਂਗੀ ਜਿਹੜੀ ਵੱਧ ਲਾਊਗਾ ਤੇ ਉਹ ਹੀਟ ਨਾ ਹੋਊਗਾ। ਤੁਸੀਂ ਆਮ ਤੌਰ ਤੇ ਦੇਖਿਆ ਹੋਊਗਾ, ਇੱਕ ਨੱਬੇ ਹਾਰਸ ਪਾਵਰ ਦਾ ਰੇਡੀਏਟਰ ਤੇ ਇੱਕ ਪੈਂਤੀ ਚਾਲੀ ਜਾਂ ਪੰਜਾਹ ਹਾਰਸ ਪਾਵਰ ਦਾ ਰੇਡੀਏਟਰ ਦਾ ਕਿੰਨਾ ਗੈਪ ਫਰਕ ਹੁੰਦਾ, ਡਿਫਰੈਂਸ ਬਹੁਤ ਜ਼ਿਆਦਾ ਹੁੰਦਾ। ਉਹ ਤਾਂ ਹੀ ਹੁੰਦਾ, ਜਿੰਨੀ ਨੱਬੇ ਐਚ ਪੀ ਨੇ ਜ਼ੋਰ ਮਾਰਦੇ ਨੇ ਹੀਟ ਵਧਾਉਣੀ ਆ, ਉਨੀ ਪੈਂਤੀ ਐਚ ਪੀ ਨਹੀਂ ਵਧਾ ਸਕਦਾ। ਜਿੰਨਾ ਪਾਵਰ ਘੱਟ ਉਨੀ ਹੀਟ ਘੱਟ, ਜਿੰਨੀ ਪਾਵਰ ਵੱਧ ਉਨੀ ਹੀਟ ਵੱਧ। ਹੁਣ ਇਹ ਟਰਬੋ ਜਿਹੜੀ ਆ ਸਿੰਪਲ ਰੀਜਨਲ ਟਰਬੋ ਆ, ਇਸ ਦੀ ਪੱਖੀ ਵੇਖੋ ਬਹੁਤ ਜ਼ਿਆਦਾ ਛੋਟੀ ਆ। ਜਦੋਂ ਛੱਤੀ ਤੀਹ ਹੋ ਗਿਆ, ਛਪੰਜਾ ਵੀਹ ਹੋ ਗਿਆ ਜਾਂ ਛਪੰਜਾ ਤੀਹ ਹੋ ਗਿਆ, ਇਹ ਟਰੈਕਟਰ ਨੂੰ ਆਪਾਂ ਮੋਡੀਫਾਈ ਕਰਨਾ, ਇਹਨਾਂ ਦੀ ਬੂਸਟ ਉਸ ਅਪ ਟੂ the mark ਹੈ ਨਹੀਂ ਜਿੰਨੀ ਆਪਾਂ ਨੂੰ ਤੇਲ ਛੱਡੇ ਤੋਂ ਪਾਵਰ ਚਾਹੀਦੀ ਆ। ਤੇਲ ਵਧਾਉਣਾ ਹੀ ਵਧਾਉਣਾ ਪੈਂਦਾ, ਫੇਰ ਹੀ ਮੋਡੀਫਿਕੇਸ਼ਨ ਹੁੰਦੀ ਆ। ਹਾਂ, ਉਹ ਤੇਲ ਵਧਿਆ ਹੋਇਆ ਮੋਡੀਫਿਕੇਸ਼ਨ ਦੇ ਵਿੱਚ ਜਦੋਂ ਟਰਬੋ ਸਾਰੀ ਬਾਲ ਰਹੀ ਆ, ਧੂੰਆਂ ਨਹੀਂ ਮਾਰਦਾ ਟਰੈਕਟਰ, ਐਵਰੇਜ ਨਹੀਂ ਘਟਦੀ। ਐਵਰੇਜ ਉੱਥੇ ਘਟੂਗੀ ਜਿੱਥੇ ਤੇਲ ਵਧਾਤਾ। ਵਧੇ ਹੋਏ ਤੇਲ ਨੂੰ ਖਪਤ ਕਰਨ ਦੇ ਲਈ ਤੁਸੀਂ ਕੀ ਕਰਦੇ ਆ, ਟਾਈਮਿੰਗ ਐਡਵਾਂਸ ਕਰਦੇ ਆ ਜਾਂ ਕੁਝ ਕਰਦੇ ਆ, ਉੱਥੇ ਟਰੈਕਟਰ ਨੇ ਗਲਤ ਹੋਣਾ। ਜਦੋਂ ਹਵਾ ਦਾ ਪ੍ਰੈਸ਼ਰ ਸਹੀ ਆ ਤੁਹਾਡੀ ਦਾ, ਤੇਲ ਭਾਵੇਂ ਚਾਰ ਚੂੜੀਆਂ ਵਧਾ ਲਓ, ਐਵਰੇਜ ਨਹੀਂ ਘਟੂਗੀ। ਟਰੈਕਟਰ ਨੂੰ ਧੂੰਆਂ ਨਹੀਂ ਮਾਰਨਾ ਚਾਹੀਦਾ ਜ਼ੋਰ ਲਾਉਣ ਤੇ। ਜਿੰਨੀ ਹਵਾ ਵੱਧ, ਆਕਸੀਜਨ ਵੱਧ, ਉਹ ਕੰਮ ਵੀ ਵੱਧ ਕਰੂਗਾ।
ਇਸ ਟਰਬੋ ਨੂੰ ਆਪਾਂ ਇੱਕ ਅਪਗ੍ਰੇਡਡ ਵਰਜਨ ਆ ਜਾਂਦਾ, ਇਹ H X ਪੱਚੀ ਸਿੰਪਲ ਹੈ ਜੀ, ਇਸ ਤੋਂ ਗਾਂਹ ਆ ਜਾਂਦਾ H X ਪੱਚੀ W। ਇਹਨੂੰ W ਤਾਂ ਕਿਹਾ ਜਾਂਦਾ ਕਿਉਂਕਿ ਇਹਦੇ ਵੇਸਟ ਗੇਟ ਲੱਗਿਆ ਹੁੰਦਾ। ਇਸ ਵੇਸਟ ਗੇਟ ਵਾਲੀ ਟਰਬੋ ਦਾ ਹੁਣ ਤੁਹਾਨੂੰ ਇੱਕ ਅੰਤਰ ਦਿਖਾਉਂਦੇ ਆ। ਇਹ ਟਰਬੋ ਸਿੰਪਲ ਟਰਬੋ ਨਹੀਂ ਗੀ H X ਪੱਚੀ W, ਇਹਨੂੰ ਹਲਕਾ ਜਿਹਾ ਮੋਡੀਫਾਈ ਕੀਤਾ ਹੋਇਆ। ਇਹਦੀ ਪੱਖੀ ਤੇ ਇਹਦੀ ਪੱਖੀ ਦਾ ਤੁਸੀਂ ਡਿਫਰੈਂਸ ਚੈੱਕ ਕਰੋ। ਆਹ ਪੱਖੀ ਛੋਟੀ ਆ, ਆਹ ਬਹੁਤ ਵੱਡੀ ਆ ਅੱਗੇ ਨਾਲੋਂ। ਇਹਨੂੰ ਆਪਾਂ ਬਿਆਸੀ ਨੰਬਰ ਟਰਬੋ ਕਹਿ ਦਿੰਨੇ ਆ। ਇਹ ਬਿਆਸੀ ਦੇ ਵਿੱਚ ਮੋਡੀਫਾਈ ਹੋ ਚੁੱਕੀ ਆ। ਇਹਦੀ ਬੂਸਟ ਅੱਗੇ ਨਾਲੋਂ ਜ਼ਿਆਦੇ ਆ, ਕਿਉਂਕਿ ਇਹਨੇ ਜਿਹੜੇ ਨੇ ਐਗਜ਼ੌਸਟ ਵਾਲੀ ਪੱਖੀ ਨੇ ਘੁੰਮਣਾ, ਜਿੰਨੀ ਹਵਾ ਦੇਣੀ ਦੇਣੀ ਆ। ਆਹ ਪੱਖੀ ਵੱਡੀ ਹੋ ਗਈ ਤਾਂ ਇਹਦੀ ਗੈਪ ਵੱਧ ਗਿਆ, ਇਹਨੇ ਹਵਾ ਵੱਧ ਖਿੱਚ ਕੇ ਇੰਜਨ ਨੂੰ ਦੇਣੀ ਆ, ਪਾਵਰ ਇੱਥੋਂ ਵਧਣੀ ਸ਼ੁਰੂ ਹੋ ਜਾਂਦੀ। ਇਹ ਬੇਸਿਕ ਜਿਹੀ ਮੋਡੀਫਿਕੇਸ਼ਨ ਆ। ਇਸ ਤੋਂ ਗਾਂਹ ਜਾ ਕੇ ਆਪਾਂ ਟਰਬੋ ਲਾ ਲੈਂਦੇ ਆ, ਕੁਝ ਹੋਰ ਲਾ ਲੈਂਦੇ ਆ, ਵੱਡੀ ਨੰਬਰ ਲਾ ਲੈਂਦੇ ਆ, ਚੇਂਜ ਹੋ ਜਾਂਦੀਆਂ, ਬੜੇ ਨੰਬਰ ਆਉਂਦੇ ਆ ਸੀਰੀਅਲ ਵਾਈਜ਼। ਮੋਡੀਫਿਕੇਸ਼ਨ ਗਲਤ ਕਿੱਥੇ ਹੁੰਦੀ ਆ? ਜਦੋਂ ਤੁਹਾਡੇ ਟਰੈਕਟਰ ਨੂੰ ਬੇਲੋੜੀ ਚੀਜ਼ ਲੱਗਦੀ ਆ। ਓਰੀਜਨਲ ਚੀਜ਼ ਦੇ ਵਿੱਚ ਤੁਸੀਂ ਟਰੈਕਟਰ ਨੂੰ ਚਲਾਓ, ਤੁਹਾਡੇ ਟਰੈਕਟਰ ਦੇ ਵਿੱਚ ਜ਼ਿੰਦਗੀ ਭਰ ਕਦੇ ਕੋਈ ਲਾਂਭਾ ਨਹੀਂ ਆਉਂਦਾ। ਦਿੱਕਤ ਕਿੱਥੇ ਆਉਣੀ ਆ? ਜਦੋਂ ਤੁਸੀਂ ਟਰੈਕਟਰ ਨੂੰ ਹਵਾ ਦੀ ਮਾਤਰਾ ਲਾਉਣ ਵੇਲੇ ਤੁਸੀਂ ਕੋਈ ਮੈਜਰਮੈਂਟ ਹੀ ਨਹੀਂ ਲੈਂਦੇ। ਹੁਣ ਇੱਕ ਤੁਹਾਨੂੰ ਇੰਸਟਰੂਮੈਂਟ ਦਿਖਾਉਂਦੇ ਆ, ਰੋਕ ਵੀਡੀਓ। ਬੜਾ ਇਸ ਚੀਜ਼ ਦਾ ਨਾ ਹੱਲਾ ਗੁੱਲਾ ਛੇੜ ਦਿੰਦੇ ਆ, ਕੰਪਨੀ ਫਿਟਡ ਟਰੈਕਟਰ ਆ, ਉਹਨੂੰ ਖੋਲ੍ਹਣਾ ਨਹੀਂ ਚਾਹੀਦਾ, ਉਹਦੀ ਕੋਈ ਛੇੜਛਾੜ ਨਹੀਂ ਕਰਨੀ ਚਾਹੀਦੀ। ਕੰਪਨੀ ਦੇ ਵਿੱਚ ਵੀ ਜਿੰਨੇ ਲੱਗੇ ਆ, ਬੰਦੇ ਹੀ ਲੱਗੇ ਹੁੰਦੇ ਆ। ਕੋਈ ਉੱਥੋਂ ਧੁਰ ਦਰਗਾਹੋਂ, ਕੋਈ ਪਰਮਾਤਮਾ ਤੋਂ ਨਹੀਂ ਉੱਥੇ ਕੋਈ ਚੀਜ਼ ਆਈ ਵੀ ਜਿਹੜੇ ਆਪਾਂ ਕਹਿ ਦਈਏ। ਇਸ ਚੀਜ਼ ਨੂੰ ਬੜਾ ਹੁਣ ਕੰਟਰੋਵਰਸ਼ਲੀ ਲਿਆ ਜਾਊਗਾ, ਕੋਈ ਦਿੱਕਤ ਨਹੀਂ, ਜਿੰਨਾ ਜਿਹਨੇ ਜੋ ਲੈਣਾ ਲਵੇ। ਗੱਲ ਸਮਝਾਉਣੀ ਸਾਡਾ ਫਰਜ਼ ਆ, ਉਹ ਮੈਂ ਹੁਣ ਵੀ ਕਰਦਾ, ਤੇ ਜੇ ਵੈਲਿਡ ਲੱਗੀ ਨਾ ਲੱਗੀ ਉਹ ਦੱਸ ਦਿਓ। ਕੰਪਨੀ ਦੇ ਵਿੱਚ, ਹਰੇਕ ਕੰਪਨੀ ਦੇ ਵਿੱਚ ਇੱਕ ਆਰ ਐਂਡ ਡੀ ਡਿਪਾਰਟਮੈਂਟ ਬਣਿਆ ਹੁੰਦਾ, ਜਿਹੜਾ ਕਿ ਰਿਸਰਚ ਐਂਡ ਡਿਵੈਲਪਮੈਂਟ ਲਈ ਹੁੰਦਾ। ਉਹਦੇ ਵਿੱਚ ਜੋ ਕੰਪਨੀ ਦੇ ਫਲੌਪ ਪ੍ਰੋਜੈਕਟ ਨੇ, ਜੋ ਕੋਈ ਉਹ ਰਿਸਰਚ ਕਰ ਰਹੇ ਆ, ਚੰਗਾ ਮਾੜਾ ਕੁਝ ਵੀ ਆ, ਉਹ ਸਕ੍ਰੈਪ ਸਾਰੀ ਉੱਥੇ ਹੁੰਦੀ ਆ। ਟਰਾਇਲ ਬੇਸ ਤੇ ਉੱਥੇ ਕੰਮ ਹੁੰਦੇ ਆ। ਜੇ ਕੰਪਨੀ ਦਾ ਕੀਤਾ ਹੋਇਆ ਕੰਮ ਪਹਿਲੀ ਵਾਰ 'ਚ ਹੀ ਸਹੀ ਹੋਵੇ ਤਾਂ ਉਹ ਡਿਪਾਰਟਮੈਂਟ ਦੀ ਲੋੜ ਹੀ ਨਾ ਪਵੇ। ਦੂਸਰੇ ਨੰਬਰ ਤੇ ਗੱਲ ਕਰਦੇ ਆ, ਹਰੇਕ ਚੀਜ਼ ਦੇ ਵਿੱਚ ਸ਼ੁਰੂ ਤੋਂ ਲੈ ਕੇ ਹੀ ਵੇਰੀਏਸ਼ਨ ਤੇ ਚੇਂਜਸ ਆਉਂਦੇ ਰਹੇ ਆ, ਆਉਣੇ ਵੀ ਲਾਜ਼ਮੀ ਆ। ਆਪਾਂ ਕਹਿ ਦਿੰਦੇ ਆ ਕੰਪਨੀ ਫਿਟਡ ਨਾ ਕਰੋ, ਐ ਨਾ ਕਰੋ, ਜਾਂ ਨਾ ਕਰੋ, ਕਾਹਤੋਂ ਨਾ ਕਰੋ? ਜਿੱਥੇ ਚੀਜ਼ ਦੇ ਵਿੱਚ ਕਮੀ ਆ ਉਹ ਕਰਨਾ ਜਾਇਜ਼ ਆ। ਏਜੰਸੀ ਨੇ ਸ਼ੁਰੂ ਤੋਂ ਤੁਸੀਂ ਚੈੱਕ ਕਰੋ, ਜੋ ਟਰੈਕਟਰ ਬਣਾਏ ਹੁੰਦੇ ਆ, ਉਹ ਟਰੈਕਟਰਾਂ ਨੂੰ ਕਿਉਂ ਚੇਂਜ ਕੀਤਾ ਫਿਰ? ਜੋ ਸ਼ੁਰੂ ਦੇ ਵਿੱਚ ਅੱਠ ਸੌ ਪਚਵੰਜਾ, ਜਾਂ ਮੇਰਾ ਕਿਸੇ ਨਾਲ ਕੋਈ ਉਹ ਨਹੀਂ, ਫਰਜ਼ ਕਰ ਲਓ ਵੈਸੇ ਅੱਠ ਸੌ ਪਚਵੰਜਾ ਦੀ ਗੱਲ ਆ, ਕੋਈ ਵੀ ਟਰੈਕਟਰ ਬਣਿਆ, ਜੌਨ ਡੀਅਰ ਬਣਿਆ, ਹਾਲੈਂਡ ਬਣਿਆ, ਜੋ ਪਹਿਲਾਂ ਬਣਿਆ ਸੀ ਉਹਨੂੰ ਕਿਉਂ ਚੇਂਜ ਕੀਤਾ? ਜੇ ਆਮ ਮਕੈਨਿਕ ਕੋਈ ਕਰਦਾ ਉਹਦਾ ਫਿਰ ਬੜਾ ਨਜਾਇਜ਼ ਤਵਾ ਲੱਗ ਜਾਂਦਾ। ਹਾਂ, ਮਾੜੇ ਮਕੈਨਿਕਾਂ ਨੇ ਚੰਗੇ ਮਕੈਨਿਕਾਂ ਦਾ ਵੀ ਨਾਮ ਬਹੁਤ ਜ਼ਿਆਦਾ ਖਰਾਬ ਕੀਤਾ, ਪਰ ਜਿੱਥੇ ਜਾ ਕੇ ਆ ਗਿਆ ਏਜੰਸੀ ਟੂ ਏਜੰਸੀ we compare ਕਰ ਲਓ, ਇੱਕ ਏਜੰਸੀ ਦਾ ਟਰੈਕਟਰ ਟੌਪ ਤੇ ਚੱਲ ਰਿਹਾ, ਇੱਕ ਮਾੜਾ ਚੱਲ ਰਿਹਾ ਹੈ, ਤਾਂ ਉੱਥੇ ਬੰਦੇ ਕੰਮ ਕਰਦੇ ਨਾ।
ਏਜੰਸੀ ਨੇ ਸ਼ੁਰੂ ਦੇ ਵਿੱਚ ਇਹਨਾਂ ਨੂੰ ਸਾਦੇ ਇੰਜਨ ਬਣਾਏ, ਫਿਰ ਇਹਨਾਂ ਨੂੰ ਡੀਆਈ ਕੀਤਾ, ਐਫਈ ਕੀਤਾ, ਫਿਰ ਐਫਈ ਕਰਨ ਤੋਂ ਬਾਅਦ ਉਹ ਜ਼ੀਰੋ ਟੂ ਦੀ ਕੈਟਾਗਰੀ ਸੀ, ਮੋਟੀਆਂ ਨੋਜ਼ਲਾਂ ਵਾਲੇ ਸੀ, ਉਹਨਾਂ ਨੂੰ ਚੇਂਜ ਕੀਤਾ ਤੇ ਟ੍ਰਿਮ ਥ੍ਰੀ ਦੇ ਵਿੱਚ ਗਏ। ਟ੍ਰਿਮ ਥ੍ਰੀ ਤੋਂ ਬਾਅਦ ਜਾ ਕੇ ਉਹਨਾਂ ਨੇ ਵੇਖਿਆ ਵੀ ਟਰੈਕਟਰ ਨੂੰ ਹੋਰ ਉਸ ਮਾਰਕ ਤੱਕ ਲਿਜਾਣਾ ਚਾਹੀਦਾ। ਉਹਨਾਂ ਨੇ ਕੀ ਕੀਤਾ, ਇਹਨੂੰ ਟਰਬੋ ਲਾਉਣੇ ਸ਼ੁਰੂ ਕਰਤੇ। ਚੇਂਜ ਹੀ ਕੀਤੇ ਆ ਨਾ। ਸ਼ੁਰੂ ਦੇ ਵਿੱਚ ਜੋ ਟਰੈਕਟਰ ਪਹਿਲਾਂ ਆ ਰਿਹਾ ਸੀ, ਅੱਜ ਦੇ ਟਾਈਮ ਉਹ ਜਮਾਂ ਸੇਮ ਕਿਉਂ ਨਹੀਂ ਆ ਰਿਹਾ? ਨਹੀਂ ਆ ਸਕਦਾ, ਕਿਉਂਕਿ ਕੁਦਰਤ ਦਾ ਨਿਯਮ ਆ, ਜੋ ਵੀ ਚੀਜ਼ ਬਣਾਈ ਆ ਤੁਸੀਂ ਵੇਚ ਰਹੇ ਹੋ, ਮਾਰਕੀਟ ਸਟ੍ਰੈਟਜੀ ਆ, ਉਹਦੇ ਵਿੱਚ ਤੁਹਾਨੂੰ ਚੇਂਜ ਲਿਆਉਣੇ ਪੈਣਗੇ, ਸੋਧ ਕਰਨੀ ਪੈਣੀ ਆ। ਉਹੀ ਚੀਜ਼ਾਂ ਹੁਣ ਇਹਨਾਂ ਦੇ ਵਿੱਚ ਆ। ਆਹ ਅੱਠ ਸੌ ਪਚਵੰਜਾ ਟਰੈਕਟਰ ਆ, ਇਹ ਆਪਣੇ ਤੋਂ ਟਰਬੋ ਨਹੀਂ ਹੋਇਆ, ਇਹ ਕਿਤੋਂ ਪਹਿਲਾਂ ਦਾ ਹੋਇਆ ਵਿਆ। ਦਿੱਕਤ ਪਰੇਸ਼ਾਨੀ ਕੀ ਆ, ਉਹੀ ਗੱਲ ਆ ਜਾਂਦੀ ਆ ਵਾਰ-ਵਾਰ। ਇਹਨੂੰ ਸਿੱਧੀ ਟਰਬੋ ਲਗਾ ਦਿੱਤੀ ਗਈ ਆ, ਕੋਈ ਇੰਟਰਕੂਲਰ ਵਗੈਰਾ ਕੁਝ ਨਹੀਂ ਲੱਗਿਆਗਾ ਤੇ ਇਹ ਟਰੈਕਟਰ ਨਾਰਮਲ ਚੱਲ ਰਿਹਾ ਸੀ, ਖਿਚਾਈ ਓਨੀ ਨਹੀਂ ਜਿੰਨੀ ਆਪਾਂ ਨੂੰ ਚਾਹੀਦੀ ਸੀ। ਹੁਣ ਆਹ ਟਰੈਕਟਰ ਦਾ ਮੈਂ ਦਾਅਵਾ ਕਰਕੇ ਕਹਿਣਾ, ਇਹਨੂੰ ਮੈਂ ਕੁਝ ਨਹੀਂ ਕੀਤਾ। ਇੱਧਰ ਦੇਖੋ, ਸਿਰਫ ਇਹਨੂੰ ਆਹ ਡਾਇਫਰਾਮ ਲਾਈ ਆ, ਜਿਹਨੂੰ ਆਪਾਂ ਐਮਪੀਸੀ ਯੂਨਿਟ ਕਹਿੰਦੇ ਆ। ਇਸ ਡਾਇਫਰਾਮ ਨੂੰ ਇੱਥੋਂ ਕਨੈਕਸ਼ਨ ਦਿੱਤਾ ਹੋਇਆ ਹਵਾ ਦਾ, ਹਵਾ ਦੇ ਜ਼ੋਰ ਤੇ ਟਰੈਕਟਰ ਚੱਲੂਗਾ। ਜਿਹਦੇ ਮਨ ਦੇ ਵਿੱਚ ਕੋਈ ਭਰਮ ਭੁਲੇਖਾ ਹੈਗਾ, ਇੱਕ ਸਿੰਪਲ ਟਰੈਕਟਰ ਦਾ ਤੇ ਇੱਕ ਡਾਇਫਰਾਮ ਵਾਲੇ ਦਾ ਜਿਹਨੂੰ ਟਰਬੋ ਲੱਗੀ ਹੋਈ ਆ, ਜ਼ਮੀਨ ਅਸਮਾਨ ਦਾ ਫਰਕ ਹੈ ਜੀ, ਕੋਈ ਕੰਪੀਟੀਸ਼ਨ ਹੀ ਹੈ ਨਹੀਂ ਇਸ ਗੱਲ ਦਾ। ਤੁਸੀਂ ਸਿੰਪਲ ਟਰੈਕਟਰ ਦਾ ਜ਼ੋਰ ਵਧਾ ਸਕਦੇ ਹੋ ਬਿਨਾਂ ਡਾਇਫਰਾਮ ਤੋਂ, ਪਰ ਉਹਦਾ ਤੇਲ ਖਰਚਾ ਨਹੀਂ ਘਟਾ ਸਕਦੇ, ਕਿਉਂਕਿ ਟਰੈਕਟਰ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਮੈਂ ਕਦੋਂ ਕਿੰਨਾ ਤੇਲ ਖਾਣਾ। ਆਹ ਟਰੈਕਟਰ ਆ, ਇਹਦੇ ਮੈਂ ਚਾਰ ਚੂੜੀਆਂ ਤੇਲ ਵਧਾ ਕੇ ਇਹਨੂੰ ਸੜਕ ਤੇ ਛੱਡਦਾ। ਜਦੋਂ ਆਪਦੀ ਚੀਜ਼ ਚੱਕਰਾਂ 'ਚ ਹੀ ਹੋ ਗਈ, ਉਹਦਾ ਮਾੜਾ ਚੰਗਾ ਕੀ ਆ? ਕੁਛ ਨਹੀਂ ਮਾੜਾ ਚੰਗਾ। ਲੋੜ ਕਿੱਥੇ ਪੈਂਦੀ ਆ? ਜਦੋਂ ਟਰੈਕਟਰ ਨੇ ਮੱਥੇ ਤੇ ਜਾ ਵੜਿਆ, ਹਲ ਵਾਹੀ ਜਾਂਦਾ, ਟਰੈਕਟਰ ਔਖਾ ਹੁੰਦਾ, ਡਾਇਫਰਾਮ ਨੂੰ ਪਤਾ ਲੱਗ ਗਿਆ ਲਾਟ ਵੱਜਦੀ ਆ, ਹਵਾ ਦਾ ਪ੍ਰੈਸ਼ਰ ਪੈਂਦਾ, ਡਾਇਫਰਾਮ ਨੇ ਹਲਕਾ ਜਿਹਾ ਤੇਲ ਵਧਾ ਦੇਣਾ। ਪੰਜ ਸਕਿੰਟ ਵਾਲੀ ਟਰੈਕਟਰ ਨੇ ਜਿਹੜਾ ਦਬਣਾ ਸੀ, ਜੋ ਤੇਲ ਵਧਿਆ, ਟਰੈਕਟਰ ਸੌਖਾ ਹੋਇਆ, ਨਾਲ ਦੀ ਨਾਲ ਹੀ ਉਹਨੇ ਘਟਾਤਾ। ਜਿਹੜੇ ਇੰਜਨ ਨੂੰ ਦਾ ਪੰਪ ਤੁਸੀਂ ਮੈਨੂਅਲੀ ਆਪਰੇਟ ਕਰਕੇ ਰੱਖਿਆ ਹੋਇਆ, ਉਹ ਕਿਵੇਂ ਐਵਰੇਜ ਦੇਊਗਾ? ਸੁਹਾਗੇ ਤੇ ਟਰੈਕਟਰ ਦਾ ਜ਼ੋਰ ਘੱਟ ਲੱਗਣਾ, ਸੁਹਾਗੇ ਤੇ ਚਾਰ ਚੂੜੀਆਂ ਤੇਲ ਵਧਾਇਆ ਹੋਇਆ, ਫਾਇਦਾ ਕੀ ਆ? ਹਲਾਂ ਤੇ, ਤਵੀਆਂ ਤੇ, ਟਿੱਲਰ ਆਪਾਂ ਕਿਤੇ ਤੇਰਾਂ ਪਾਲੇ, ਕਿਤੇ ਪੰਦਰਾਂ, ਸਤਾਰਾਂ, ਬੜੇ ਹੁਣ ਤਾਂ ਵਧੀ ਜਾਂਦੇ ਆ, ਉਹਨਾਂ ਤੇ ਕੀ ਲਿਮਟ ਕੀ ਆ, ਕੌਣ ਡਿਸਾਈਡ ਕਰੂਗਾ ਵੀ ਤੇਲ ਕਿੰਨਾ ਚਾਹੀਦਾ? ਇਸ ਚੀਜ਼ ਦੇ ਲਈ ਡਾਇਫਰਾਮ ਲਾਈ ਜਾਂਦੀ ਆ, ਇਹਨੂੰ ਕੰਟਰੋਲ ਕਰਦੀ ਆ। ਹੁਣ ਇਹ ਟਰੈਕਟਰ ਗਰਮ ਹੋਣਾ ਸ਼ੁਰੂ ਹੋਊਗਾ ਕਿਉਂਕਿ ਇਹ ਇਨਕੰਪਲੀਟ ਮੋਡੀਫਿਕੇਸ਼ਨ ਆ। ਮੇਰੇ ਕੋਲੇ ਇੰਨਾ ਸਮਾਂ ਨਹੀਂ ਸੀ ਵੀ ਮੈਂ ਇਹਨੂੰ ਇੰਟਰਕੂਲਰ ਲਾ ਕੇ ਦੇ ਦਿੰਦਾ। ਵੀਰ ਜੀ ਹਰਾਂ ਨੂੰ ਮੈਂ ਇਹ ਗੱਲ ਦੱਸਤੀ ਆ ਵੀ ਇਸ ਤੋਂ ਗਾਂਹ ਹੁਣ ਭਾਈ ਆਪਦਾ ਇੰਟਰਕੂਲਰ ਲਾ ਲਿਓ, ਕਿਉਂਕਿ ਪਾਵਰ ਵਧੂਗੀ, ਪਾਵਰ ਵਧੂਗੀ ਤਾਂ ਹੀਟ ਵਧੂਗੀ ਵਧੂਗੀ। ਏਜੰਸੀਆਂ ਦੇ ਵਿੱਚ ਵੀ ਇੰਟਰਕੂਲਰ ਲਾਏ ਜਾਂਦੇ ਆ ਬਹੁਤੇ ਟਰੈਕਟਰਾਂ ਨੂੰ, ਉਹ ਤਾਂ ਹੀ ਲਾਏ ਜਾਂਦੇ ਆ। ਕਈ ਟਰੈਕਟਰ ਨਹੀਂ ਗਰਮ ਹੋ ਰਹੇ ਟਰਬੋ ਲੱਗਣ ਦੇ ਨਾਲ, ਕਿਉਂਕਿ ਉਹ ਟਰਬੋ ਉਨੀ ਕੁ ਹੁੰਦੀ ਆ, ਉਹ ਪਾਵਰ ਦੇਈ ਜਾਂਦੀ ਆ, ਰਿਜ਼ਲਟ ਵੀ ਦੇਈ ਜਾਂਦੀ ਆ ਤੇ ਗਰਮ ਵੀ ਨਹੀਂ ਹੋਣ ਦਿੰਦੀ। ਪਰ ਇੱਕ ਇੰਟਰਕੂਲਰ ਲੱਗੇ ਵਾਲਾ ਟਰੈਕਟਰ, ਇੱਕ ਜਿਹੜੇ ਨੂੰ ਇੰਟਰਕੂਲਰ ਨਹੀਂ ਲੱਗਿਆ ਗਿਆ, ਉਹ ਰਲਣੇ ਹੀ ਨਹੀਂ।
ਇੰਟਰਕੂਲਰ ਦਾ ਮਕਸਦ ਹੈਗਾ ਹਵਾ ਨੂੰ ਠਾਰਨਾ। ਜਿਹੜੀ ਗਰਮ ਹਵਾ ਹੈਗੀ ਆ ਨਾ, ਉਹ ਮੋਇਸਚਰ ਛੇਤੀ ਚੱਕਦੀ ਆ। ਜਿੱਥੇ ਗਰਮੀ ਜ਼ਿਆਦਾ ਵੱਧ ਗਈ, ਉਹਨੇ ਤੇਲ ਦੀ ਜਿਹੜੀ ਸੈੱਲ ਆ ਪਿਸਟਨਾਂ ਦੇ ਰਿੰਗਾਂ ਦੇ ਉੱਪਰ, ਉਹਨੂੰ ਖਤਮ ਕਰਨਾ ਹੀ ਕਰਨਾ। ਗਰਮ ਹਵਾ ਜਦੋਂ ਪਿਸਟਨਾਂ ਤੇ ਜਾਂਦੀ ਆ, ਉਹਦਾ ਨੁਕਸਾਨ ਆ। ਉਹ ਜਿੰਨੀ ਹਵਾ ਠਰ ਕੇ ਜਾਈ ਜਾਂਦੀ ਆ, ਉਹਦਾ ਫਾਇਦਾ ਹੀ ਹੋਣਾ। ਇੱਕ ਬਿਨਾਂ ਇੰਟਰਕੂਲਰ ਵਾਲਾ ਟਰੈਕਟਰ ਜੋੜ ਲਓ, ਇੱਕ ਇੰਟਰਕੂਲਰ ਵਾਲਾ ਜੋੜ ਲਓ, ਜੋੜ ਕੇ ਵੇਖਿਓ, ਬਰਾਬਰ ਧੱਕਾ ਕਰਿਓ ਜੇ ਓਨੇ ਚੱਕਰਾਂ ਤੇ ਕਰਕੇ, ਓਨਾ ਤੋਰਾ ਦੇ ਕੇ ਵੇਖਿਓ, ਫੇਰ ਵੇਖਿਓ ਕਿਹੜਾ ਟਰੈਕਟਰ ਗਰਮ ਹੁੰਦਾ, ਕਿਹੜਾ ਨਹੀਂ ਹੁੰਦਾ। ਬਹੁਤ ਜ਼ਿਆਦਾ ਅੰਤਰ ਹੈ ਇਹਨਾਂ ਗੱਲਾਂ ਦਾ। ਇਸ ਤੋਂ ਗਾਂਹ ਆ ਜਾਓ, ਟਰਬੋ ਲਾਏ ਵੇ ਸਾਡੀ ਮਾਰਕੀਟ ਦੇ ਵਿੱਚ ਆਫਟਰ ਮਾਰਕੀਟ ਏਜੰਸੀ ਦੇ ਵਿੱਚੋਂ ਕਿਉਂ ਕਾਮਯਾਬ ਆ ਤੇ ਸਾਡੇ ਕਿਉਂ ਨਹੀਂ ਕਾਮਯਾਬ, ਉਹਦਾ ਕਾਰਨ ਵੀ ਆ। ਏਜੰਸੀ ਜੋ ਸਮਾਨ ਲਾਉਂਦੀ ਆ, ਮਿਣ ਤੋਲ ਕੇ ਲਾਉਂਦੀ ਆ। ਸਾਡੀ ਬਾਹਰ ਦੀ ਜਿਹੜੀ ਮਕੈਨੀਕਲ ਲਾਈਨ ਆ, ਉਹ ਹੈਗੀ ਆ ਰੀਸ ਦੀ। ਕਿਸੇ ਨੇ ਕੁਛ ਨਹੀਂ ਵੇਖਣਾਗਾ। ਵੇਖਣ ਨੂੰ ਉਹ ਦੋਹੇ ਟਰਬੋਆਂ ਪੱਚੀ ਨੰਬਰ ਆ, ਅੰਦਰੋਂ ਮੈਨੂੰ ਪਤਾ ਉਹ ਚ ਕੀ ਛੇੜਖਾਨੀ ਕੀਤੀ ਹੋਈ ਆ। ਜਦੋਂ ਇਹੀ ਟਰਬੋ ਕਿਸੇ ਹੋਰ ਨੇ ਵੇਖਣੀ ਆ, ਯਾਰ ਫਲਾਨੇ ਨੇ ਤਾਂ ਉਹ ਲਾਈ ਸੀ, ਆਪਾਂ ਵੀ ਲਾਈਏ। ਬੜੀਆਂ ਸਾਵੀਆਂ ਟਰਬੋ ਪਈਆਂ ਜਿਨ੍ਹਾਂ ਨੂੰ ਮਾਰਕੀਟ ਦੇ ਵਿੱਚ ਅਸੈਂਬਲ ਕੀਤਾ ਗਿਆ, ਜੋੜਿਆ ਗਿਆ, ਚਲਾਇਆ ਜਾਂਦਾ। ਰੀਸੋ ਰੀਸ ਮਰਦੇ ਆ। ਆਹ ਇੱਕ ਪੀ ਐਸ I metre ਹੁੰਦਾ, ਇਹਦੇ ਵਿੱਚ ਦੋ ਆਪਾਂ ਨੂੰ ਮੈਜਰਮੈਂਟਾਂ ਮਿਲਦੀਆਂ ਇਹਦੀ ਮਿਣਤੀ ਗਿਣਤੀ ਲੈਣ ਨੂੰ। ਜਿਹੜੇ ਲਾਲ ਅੱਖਰਾਂ ਦੇ ਵਿੱਚ ਆ, ਇਹ ਪੀ ਐਸ I ਦੱਸਦੀ ਆ। ਜਿਹੜੇ ਕਾਲੇ ਅੱਖਰਾਂ ਦੇ ਵਿੱਚ ਬਾਰ ਚੱਲ ਰਿਹਾ, ਇਹ ਹੈਗੀ ਆ ਕਿਲੋਗ੍ਰਾਮ ਪਰ ਸੈਂਟੀਮੀਟਰ ਸਕੁਏਅਰ। ਕਿੰਨੇ ਸੈਂਟੀਮੀਟਰ ਸਕੁਏਅਰ ਦੇ ਵਿੱਚ ਕਿੰਨੇ ਕਿਲੋਗ੍ਰਾਮ ਹਵਾ ਦਾ ਪ੍ਰੈਸ਼ਰ ਜਾ ਰਿਹਾ। ਆਹ ਚੀਜ਼ ਜਦੋਂ ਲਾ ਕੇ ਟਰਬੋ ਚੈੱਕ ਕੀਤੀ ਜਾਂਦੀ ਆ, ਉਹ ਟਰੈਕਟਰ ਕਦੇ ਵੀ ਜ਼ਿੰਦਗੀ 'ਚ ਮਾਰ ਨਹੀਂ ਖਾਂਦਾਗਾ। ਇੱਕ ਜਿਹੜੇ ਉਹ ਰਿੰਗ ਆ, ਉਹਨਾਂ ਦੀ ਕਪੈਸਿਟੀ ਆ, ਇੰਨੇ ਪੀ ਐਸ I ਤੱਕ ਉਹ ਸਹਿ ਸਕਦੇ ਆ। ਐਗਜ਼ੌਸਟ ਵੇਖਣਾ ਪੈਂਦਾ ਕਿੰਨਾ ਦੇ ਰਿਹਾ, ਐਗਜ਼ੌਸਟ ਨਾਲੋਂ ਫਿਰ ਇਨਟੇਕ ਦੇਖਣਾ ਪੈ ਰਿਹਾ ਵੀ ਆਪਾਂ ਨੂੰ ਕਿੰਨਾ ਵੱਧ ਦੇਣਾ। ਐਗਜ਼ੌਸਟ ਦੇ ਨਾਲ ਹੀ ਇਹਦੀ ਕੰਪੈਰੀਜ਼ਨ ਕਰਨਾ ਪੈਂਦਾ। ਹੁਣ ਤੋਂ ਪਹਿਲਾਂ ਉਹਦੀ ਕਿਊਬਿਕ ਕਪੈਸਿਟੀ ਆਪਾਂ ਨੂੰ ਪਤਾ ਹੋਣੀ ਚਾਹੀਦੀ ਆ, ਉਹ ਕਿੰਨੀ ਕਿਊਬਿਕ ਕਪੈਸਿਟੀ ਦਾ ਇੰਜਨ ਹੈਗਾ। ਇੱਕ ਦਾ ਸਲੀਵ ਦਾ ਬੋਰ ਸੌ ਆ, ਇੱਕ ਦਾ ਇੱਕ ਸੌ ਦੋ, ਇੱਕ ਸੌ ਪੰਜ ਆ, ਇੱਕ ਸੌ ਦਸ ਆ। ਉਹ ਇੱਕ ਸੌ ਦਸ ਦੀ ਸਲੀਵ ਦੇ ਵਿੱਚ ਇੱਕ ਸੌ ਦੋ ਵਾਲੀ ਟਰਬੋ ਨਹੀਂ ਲੱਗਣੀ। ਇੱਕ ਸੌ ਦੋ ਦੀ ਜਿਹੜੀ ਸਲੀਵ ਲੱਗੀ ਆ, ਉੱਥੇ ਜੇ ਤੁਸੀਂ ਟਰਬੋ ਇੱਕ ਸੌ ਦਸ ਵਾਲੀ ਦੀ ਲਾਉਂਦੇ ਆ, ਉਹ ਹਵਾ ਹੀ ਨਹੀਂ ਪੂਰੀ ਕਰਦੀ। ਪਹਿਲਾਂ ਕਿਊਬਿਕ ਕਪੈਸਿਟੀ ਤੁਹਾਨੂੰ ਟਰੈਕਟਰ ਦੀ ਪਤਾ ਹੋਣੀ ਚਾਹੀਦੀ ਆ। ਕਿਊਬਿਕ ਕਪੈਸਿਟੀ ਕਿਊਬਿਕ ਕਪੈਸਿਟੀ ਕਿਉਂ ਕਿਹਾ ਜਾਂਦਾ? ਕਿਉਂਕਿ ਜਿਹੜੀ ਸਲੀਵ ਆ, ਉਹਦਾ ਕਿਊਬਿਕਲ ਸ਼ੇਪ ਹੁੰਦੀ ਆ, ਕਿਊਬ ਦੇ ਵਿੱਚ ਡਿਜ਼ਾਈਨ ਕੀਤੀ ਗਈ ਆ ਉਹਨੂੰ, ਤਾਂ ਕਰਕੇ ਉਹ ਕਿਊਬ ਦੇ ਵਿੱਚ ਕਿੰਨੀ ਵੱਧ ਤੋਂ ਵੱਧ ਹਵਾ ਭਰਦੇ ਆ, ਉਹਨੂੰ ਕਿਊਬਿਕ ਕਪੈਸਿਟੀ ਕਵਾਂਗੇ ਆਪਾਂ, ਕਿੰਨੀ ਸਮਰੱਥਾ। ਉਸ ਕਿਊਬਿਕ ਕਪੈਸਿਟੀ ਤੋਂ ਗਾਂਹ ਜਾ ਕੇ ਫੇਰ ਇਹ ਟਰਬੋ ਲੱਗਦੀ ਆ। ਹੁਣ ਕੱਟ।